ਲੋਕ ਜੁੜੇ। ਇਸ ਤੋਂ ਬਾਅਦ ਚਰਚਾ ਕਰਦੇ ਹਾਂ ਕਾਮਾਗਾਟਾ ਮਾਰੂ ਜਹਾਜ਼। ਬਹੁਤ ਹੀ ਇੰਪੋਰਟੈਂਟ ਐਂਡ ਇੰਪੋਰਟੈਂਟ ਟੌਪਿਕਸ ਨੇ ਕਾਮਾਗਾਟਾ ਮਾਰੂ ਜਹਾਜ਼। ਇਹਦੇ ਬਹੁਤ ਵਾਰ ਕੁਐਸਚਨ ਆਉਂਦੇ ਨੇ, ਹਰ ਵਾਰ ਆਉਂਦਾ ਹੈ। ਜੇਕਰ ਕੋਈ ਪੇਪਰ ਹੁੰਦਾ ਇਹਦੇ ਕੁਐਸਚਨ ਨਹੀਂ ਜਾਂਦਾ। ਜੇਕਰ ਕੋਈ ਉਹੀ ਭਈ ਨਾਮ ਸੋਚਿਆ ਹੀ ਨਾ ਹੋਵੇ ਨੇ ਤਾਂ ਤਾਂ ਕੀ ਕਹਿਣਾ ਨਾਮ। ਪਹਿਲੀ ਗੱਲ ਤਾਂ ਇਹ ਕੁਐਸਚਨ ਪੁੱਛਿਆ ਜਾਂਦਾ ਹੈ ਕਿ ਜਿਹੜਾ ਇਹ ਜਹਾਜ਼ ਸੀਗਾ ਕਿੱਥੋਂ ਦਾ ਸੀ? ਜਾਪਾਨ ਦਾ ਜਹਾਜ਼ ਹੈ। ਜਾਪਾਨ ਦੀ ਕੰਪਨੀ ਤੋਂ ਉਹਨੇ ਕਿਰਾਏ ਤੇ ਲਿਆ ਜਾਂ ਮੁੱਲ ਲਿਆ? ਕਿਰਾਏ ਤੇ ਲਿਆ। ਲਿਆ ਕਿਹਨੇ? ਕਿਹੜਾ ਪਰਸਨ ਸੀਗਾ? ਗੁਰਦਿੱਤ ਸਿੰਘ ਨਾਮ ਸੀਗਾ ਉਹਨੂੰ। ਬਾਬਾ ਗੁਰਦਿੱਤ ਸਿੰਘ ਬਾਅਦ ਦੇ ਵਿੱਚ ਨਾਮ ਦਿੱਤਾ ਗਿਆ, ਇਹਦਾ ਨਾਮ ਗੁਰਦਿੱਤ ਸਿੰਘ ਸੀਗਾ। ਇਹ ਜਿਹੜਾ ਪਰਸਨ ਸੀਗਾ, ਜਿਹੜਾ ਗੁਰਦਿੱਤ ਸਿੰਘ ਸੀਗਾ, ਇਹ ਪਰਸਨ ਇੱਕ ਵਪਾਰੀ ਸੀ, ਬਹੁਤ ਰਿਚ ਪਰਸਨ ਸੀਗਾ ਇਹ। ਹੁਣ ਕੋਈ ਦੇਖੋ, ਜਹਾਜ਼ ਲੈਣਾ ਸੌਖੀ ਗੱਲ ਥੋੜੀ ਕਿਰਾਏ ਦੇ। ਇਹਨੇ ਇਹਦੇ ਕੋਲ ਇੱਕ ਜਹਾਜ਼ ਇਹਦੇ ਇਹਨੇ ਕਿਰਾਏ ਤੇ ਤਾਂ ਲਿਆ, ਇਹਦੇ ਪਿੱਛੇ ਕਾਰਨ ਰਿਹਾ। ਪਹਿਲੀ ਗੱਲ ਤਾਂ ਇਹ ਕਿ ਇਹਦਾ ਨਾਮ ਸੀਗਾ ਨਾ, ਪਹਿਲਾਂ ਪਹਿਲਾਂ ਇਹਦਾ ਨਾਮ ਸੀਗਾ ਕਾਮਾਗਾਟਾ ਮਾਰੂ, ਦੇ ਬਾਅਦ ਚ ਰੱਖਿਆ, ਪਹਿਲਾਂ ਰੱਖਿਆ ਗਿਆ, ਬਾਅਦ ਦੇ ਵਿੱਚ ਇਹਦਾ ਨਾਮ ਬਦਲ ਕੇ ਨਾਨਕ ਨਾਮ ਜਹਾਜ਼ ਰੱਖਿਆ ਗਿਆ, ਜਿਹਦੀ ਫਿਲਮ ਵੀ ਬਣੀ ਹੋਈ ਹੈ। ਗੁਰੂ ਨਾਨਕ ਜਹਾਜ਼ ਵੀ ਕਹਿੰਦੇ ਨੇ ਇਹਨੂੰ। ਇਹਨੇ ਕਿਹਾ ਵੀ ਇਹ ਜਿਹੜਾ ਨਾਨਕ ਹੈ, ਗੁਰੂ ਨਾਨਕ ਜੀ ਦਾ ਜਹਾਜ਼ ਹੈ, ਠੀਕ ਹੈ, ਇਹਦੇ ਉੱਤੇ ਸਾਰੇ ਲੋਕ ਸਫ਼ਰ ਕਰਨਗੇ, ਸਾਰੇ ਲੋਕ ਦੁ- ਦੁਨੀਆ ਨੂੰ ਦੇਖਣਗੇ, ਇਹਦੇ ਵਿੱਚ ਕੋਈ ਬੰਦਾ ਪਰੇਸ਼ਾਨ ਨਹੀਂ ਹੋਊਗਾ। ਇਹਨੇ ਨਾਮ ਗ- ਗੁਰੂ ਨਾਨਕ ਨਾਮ ਜਹਾਜ਼ ਰੱਖਿਆ ਇਹਦਾ ਨਾਮ।
ਸਰ, ਮਾਰੂ ਵਰਡ ਪਹਿਲਾਂ ਨਾਲ ਹੀ ਸੀ ਕਿ ਬਾਅਦ ਚ ਲਗਾਇਆ?
ਕਾਮਾਗਾਟਾ ਮਾਰੂ ਪਹਿਲਾਂ ਸੀਗਾ।
ਮਾਰੂ ਵੀ ਨਾਲ ਹੀ ਸੀ ਇਹਦੇ?
ਹਾਂ, ਕਾਮਾਗਾਟਾ ਮਾਰੂ ਇਹ ਨਾਮ ਪਹਿਲਾਂ ਸੀਗਾ ਉਹਨਾਂ ਦਾ, ਠੀਕ ਹੈ। ਬਾਅਦ ਦੇ ਵਿੱਚ ਇਹ ਇਹ ਜਿਹੜਾ ਨਾਮ ਹੈ ਨਾ, ਇਹ ਜਾਪਾਨੀ ਨੇਮ ਸੀ। ਬਾਅਦ ਦੇ ਵਿੱਚ ਨਾਮ ਇਹਨਾਂ ਨੇ ਬ- ਬਦਲ ਕੇ ਰੱਖਿਆ, ਉਹਦਾ ਨਾਮ ਰੱਖਿਆ ਗਿਆ ਨਾਨਕ ਨਾਮ ਜਹਾਜ਼। ਪਰ ਕੁਐਸਚਨ ਕਾਮਾਗਾਟਾ ਮਾਰੂ ਲਿਖਿਆ ਜਾਂਦਾ, ਨਾਨਕ ਨਾਮ ਜਹਾਜ਼ ਨਹੀਂ ਲਿਖਿਆ ਜਾਂਦਾ ਜੇਕਰ ਕੁਐਸਚਨ ਦੇ ਵਿੱਚ ਆਉਂਦਾ। ਜੇਕਰ ਉਹ ਪੁੱਛੇ ਕਾਮਾਗਾਟਾ ਮਾਰੂ ਜਹਾਜ਼ ਸੀ ਕਦੋਂ ਸਟਾਰਟ ਹੋਇਆ, ਕਿਹਨੇ ਲਿਆ, ਕਿਹੜੀ ਕੰਪਨੀ ਸੀ, ਕਾਹਦੇ ਚੱਲਦਾ ਸੀ? ਭਾਫ ਤੇ ਚੱਲਦਾ ਸੀਗਾ ਇਹ, steam engine ਲੱਗਿਆ ਹੋਇਆ ਸੀ ਇਹਦੇ ਵਿੱਚ। ਅੱਛਾ, ਕਿੱਥੋਂ ਲਿਆ ਸੀ? ਹਾਂਗਕਾਂਗ ਦੀ ਕੰਪਨੀ ਸੀ, ਉਹਨੂੰ ਕਿਰਾਏ ਉਹਦੇ ਤੋਂ ਕਿਰਾਏ ਤੇ ਲਿਆ ਸੀਗਾ ਨੇ। ਅੱਛਾ, ਮੰਤਵ ਕੀ ਸੀਗਾ ਇਹਦਾ, ਮਤਲਬ ਮੋਟਿਵ ਕੀ ਸੀ? ਮੋਟਿਵ ਇਹਦਾ ਇਹੀ ਸੀਗਾ ਕਿ ਕੁਝ ਕੁ ਲੋਕਾਂ ਨੂੰ ਨਾ ਇਹਨੇ ਕਿ- ਕਿਤੇ ਜਗ੍ਹਾ ਦੇ ਉੱਤੇ ਸੈੱਟ ਕਰਨਾ ਸੀਗਾ। ਉਹ ਕਿੱਥੇ? ਕੈਨੇਡਾ ਦੇ ਵਿੱਚ ਜਾਂ ਕੁਝ ਲੋਕਾਂ ਨੂੰ america ਦੇ ਵਿੱਚ। ਇੱਥੋਂ ਦੇ ਲੋਕ ਸੀਗੇ ਜਿਹੜੇ ਕੈਨੇਡਾ ਪਹੁੰਚਣਾ ਚਾਹੁੰਦੇ ਸੀ ਤੇ america ਪਹੁੰਚਣਾ ਚਾਹੁੰਦੇ ਸੀ, ਪਰ ਉੱਥੇ ਆਮ ਲੋਕਾਂ ਨੂੰ ਪਹੁੰਚਣ ਨਹੀਂ ਦਿੱਤਾ ਜਾਂਦਾ ਸੀ। ਕਿਉਂ? ਕਿਉਂਕਿ ਉਹਨਾਂ ਲੋਕਾਂ ਕੋਲ ਇੰਨੇ ਪੈਸੇ ਨਹੀਂ ਹੈਗੇ ਸੀਗੇ ਕਿ ਉਹ ਪੇ ਕਰ ਪਾਉਂਦੇ। ਦੂਸਰੀ ਗੱਲ, ਉਹਨਾਂ ਲੋਕਾਂ ਤੇ ਬਹੁਤ ਸਾਰਾ ਅਤਿਆਚਾਰ ਕਰਦੇ ਸੀਗੇ ਜਿਹੜੇ ਐ ਸਮਝ ਲਓ ਕਿ ਜਿਹੜੇ ਵਿੱਚ ਵਾਲੇ ਇਹ ਨਹੀਂ ਹੁੰਦੇ ਮੀਡੀਓਕਰ, ਜਾਂ ਆਪਾਂ ਕਹਿੰਦੇ ਹਾਂ ਜਿਹੜੇ ਵੀਜ਼ੇ ਲਵਾਉਂਦੇ, ਕੀ ਕਹਿੰਦੇ ਨੇ ਉਹਨਾਂ ਨੂੰ?
Agent.
Agent, Agent formation.
agent.
ਮਤਲਬ ਕਿ ਉਹ ਲੋਕ ਉਹਨਾਂ ਨੂੰ ਜ਼ਿਆਦਾ ਤਸੀਹੇ ਦਿੰਦੇ, ਉਹਨਾਂ ਤੋਂ ਪੈਸੇ ਵੀ ਜ਼ਿਆਦਾ ਲੈਂਦੇ, ਉਹਨਾਂ ਕੋਲ ਪੈਸੇ ਵੀ ਨਹੀਂ ਸੁਣਦੇ ਉਹਨੇ। ਇਹਨਾਂ ਉਹ- ਉਹਨੇ ਦੇਖਿਆ ਕਿ ਇਹਨਾਂ ਦੀ ਜਿਹੜੀ ਹਾਲਤ ਆ ਬਹੁਤ ਵਧੀਆ ਨਹੀਂ ਹੈਗੀ, ਗੁਰਦੱਤੀ ਹਾਲਤ ਸੀ, ਮਤਲਬ ਕਿ ਵਧੀਆ ਨਹੀਂ ਹਾਲਤ ਸੀਗੀ। ਇਸ ਕਰਕੇ ਇਹਨੇ ਸੋਚਿਆ ਕਿ ਮੈਂ ਆਪਦਾ ਜਹਾਜ਼ ਲੈ ਲੈਣਾ, ਜਹਾਜ਼ ਲੈਣ ਤੋਂ ਬਾਅਦ ਇਹਨੂੰ ਉੱਥੇ ਸੈੱਟ ਕਰ ਦੂੰਗਾ, ਉਹ ਪਾਣੀ ਦੇ ਥਰੂ ਜਾ ਜਾਣਗੇ, ਉੱਥੇ ਜਾ ਕੇ ਆਪਦਾ ਸੈੱਟ ਹੋ ਜਾਣਗੇ, ਆਪਦੀ ਲਾਈਫ ਸੈੱਟ ਕਰ ਲਾਂਗੇ। ਕਿਉਂਕਿ ਇਹ ਪਰਸਨ ਸੀਗਾ ਨਾ ਜਿਹੜਾ, ਇਹ ਕ੍ਰਾਂਤੀਕਾਰੀ ਬੰਦਾ ਵੀ ਰਿਹਾ ਸੀਗਾ, ਇਹ ਵਧੀਆ ਲੋਕਾਂ ਲੋਕਾਂ ਬਾਰੇ ਸੋਚਦਾ ਸੀ, ਆਮ ਪੰਜਾਬੀਆਂ ਬਾਰੇ। ਅੱਛਾ, ਇਸ ਤੋਂ ਬਾਅਦ ਇਹ ਗੱਲ ਇਹ ਕੰਮ ਕਰਨ ਤੋਂ ਪਹਿਲਾਂ, ਜਹਾਜ਼ ਲੈਣ ਤੋਂ ਪਹਿਲਾਂ ਇਹਨੂੰ ਜਹਾਜ਼ ਦਾ ਕਿਰਾਇਆ ਮਿਲਦਾ ਮਿਲਦਾ ਨਹੀਂ ਸੀਗਾ। ਇਹਨੇ ਕੰਪਨੀ ਸਟਾਰਟ ਕੀਤੀ ਸੀ। ਉਹ ਕੰਪਨੀ ਦਾ ਨਾਮ ਕੀ ਸੀ? ਨੈਵੀਗੇਸ਼ਨ ਵਾਲੀ। ਨੈਵੀਗੇਸ਼ਨ ਕੰਪਨੀ ਬਣਾਈ ਇੱਕ, guru nanak navigation. Navigation ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਅਸੀਂ ਜੀਪੀਐਸ ਨਹੀਂ ਚਲਾਉਂਦੇ, ਉਹ 'ਚ ਨੈਵੀਗੇਟਰ ਕੰਮ ਕਰਦੇ ਨੇ। ਉਹ ਸੀਗਾ guru nanak navigation. ਉਹ ਨਾਮ ਦੀ ਕੰਪਨੀ ਬਣਾਈ। ਕੰਪਨੀ ਬਣਾਉਣ ਤੋਂ ਬਾਅਦ ਹੀ ਉਹਨੂੰ ਜਹਾਜ਼ ਕਿਰਾਏ ਤੇ ਮਿਲਿਆ, ਅਦਰਵਾਇਜ਼ ਕਿਰਾਏ ਤੇ ਜਹਾਜ਼ ਮਿਲਦਾ ਨਹੀਂ ਕਿਸੇ ਨੂੰ। ਉਹਨੇ ਪਹਿਲੀ ਵਾਰ ਕੁਐਸਚਨ ਪੁੱਛਿਆ ਜਾਂਦਾ ਵੀ ਸਭ ਤੋਂ ਪਹਿਲੀ ਵਾਰ ਕੰਪਨੀ ਦਾ ਨਾਮ ਕੀ ਸੀ? guru nanak navigation ਸੀ। ਇੱਥੋਂ ਹੀ ਇਹਨੇ ਗੁਰੂ ਨਾਨਕ ਨਾਮ ਜਹਾਜ਼ ਰੱਖਿਆ, ਠੀਕ ਹੈ। ਉਸ ਤੋਂ ਬਾਅਦ ਇਹਨੇ ਕਾਮਾਗਾਟਾ ਮਾਰੂ ਜਹਾਜ਼ ਬਾਅਦ ਦੇ ਵਿੱਚ ਮਿਲਿਆ। ਐਨੀ ਗੱਲ ਕਲੀਅਰ ਹੈ? ਮਤਲਬ ਲੌਜੀਕਲ ਸਮਝ ਆ ਰਹੀ ਹੈ ਕਿ ਉਹ ਸਟੋਰੀ ਕਿਵੇਂ ਬਣ ਰਹੀ ਹੈ, ਕਿ ਉਹਨੇ ਕਿਵੇਂ ਲਿਆ, ਕੀ ਕਾਰਨ ਰਿਹਾ? ਕਾਰਨ ਇਹ ਰਿਹਾ ਕਿ ਇਹਨੇ canda ਤੇ america ਦੇ ਵਿੱਚ ਲੋਕਾਂ ਨੂੰ ਸੈੱਟ ਕਰਨਾ ਹੈ। ਚਲੋ ਜੀ, ਇਹ ਜਿਹੜੀ ਗੱਲ ਸੀਗੀ ਜਿਹੜੀ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ hongkong ਤੋਂ ਚੱਲਿਆ। hongkong ਉਹੀ ਸ਼ਹਿਰ ਹੈ ਜਿਹੜਾ ਜਿਹੜਾ ਜਾਪਾਨ ਦਾ ਸ਼ਹਿਰ ਹੈ। ਜਾਪਾਨ ਦੀ ਰਾਜਧਾਨੀ ਟੋਕੀਓ ਹੈ। ਇਹ hongkong ਉੱਥੋਂ ਦਾ ਬਹੁਤ ਵੱਡਾ ਸ਼ਹਿਰ ਹੈ। ਜਿਵੇਂ ਇੰਡੀਆ ਦੀ ਰਾਜਧਾਨੀ ਦਿੱਲੀ ਹੈ, ਚੇਨਈ ਉਹਦਾ ਬਹੁਤ ਵੱਡ- ਵੱਡਾ ਸ਼ਹਿਰ ਹੈ ਤੇ ਮੁੰਬਈ ਬਹੁਤ ਵੱਡਾ ਸ਼ਹਿਰ ਹੈ, ਐਵੇਂ hongkong ਉੱਥੋਂ ਦਾ ਸ਼ਹਿਰ ਹੈ। ਇਹ ਚੱਲਿਆ ਸੀਗਾ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ, hongkong ਤੋਂ ਚੱਲਿਆ ਤੇਈ ਮਈ ਉੱਨੀ ਸੌ ਚੌਦਾਂ ਨੂੰ, ਜਿਹਦੇ ਵਿੱਚ ਕੁੱਲ ਤਿੰਨ ਸੌ ਛਿਹੱਤਰ ਭਾਰਤੀ ਸਮੇਤ ਸੀ, ਤਿੰਨ ਸੌ ਛਿਹੱਤਰ, ਜਿਹਦੇ ਵਿੱਚ ਤੁਸੀਂ ਯਾਦ ਰੱਖੋਗੇ ਤਿੰਨ ਸੌ ਚਾਲੀ ਸਿੱਖ ਨੇ, ਚੌਵੀ ਨੇ ਮੁਸਲਮਾਨ, ਬਾਰਾਂ ਨੇ ਹਿੰਦੂ। ਦੇਖੋ, ਬਾਰਾਂ ਦੂਣੀ ਚੌਵੀ। ਹਿੰਦੂ ਕਿੰਨੇ ਨੇ? ਘੱਟ ਨੇ। ਹਿੰਦੂ ਸਭ ਤੋਂ ਵੀ ਛੋਟਾ ਹੈ, ਮੁਸਲਮਾਨ ਸਭ ਤੋਂ ਵੀ ਵੱਡਾ ਹੈ। ਹਾਂਜੀ, ਬਾਰਾਂ ਦੂਣੀ ਚੌਵੀ, ਚੌਵੀ ਸੀਗੇ ਮੁਸਲਮਾਨ, ਬਾਰਾਂ ਸੀਗੇ ਹਿੰਦੂ, ਬਾਕੀ ਰਹਿ ਗਏ ਤਿੰਨ ਸੌ ਚਾਲੀ, ਤਿੰਨ ਸੌ ਚਾਲੀ ਸਿੱਖ ਨੇ। ਬਣਦੇ ਕਿੰਨੇ? ਤਿੰਨ ਸੌ ਛਿਹੱਤਰ ਬਣਦੇ ਨੇ, ਤਿੰਨ ਸੌ ਛਿਹੱਤਰ। ਤਿੰਨ ਦੂਣੀ ਛੇ, ਛੇ ਤੋਂ ਬਾਅਦ ਇੱਕ ਸੱਤ ਵਜੇ ਲਿਖਿਆ, ਵੱਡਾ ਨੰਬਰ ਆ। ਤਿੰਨ ਸੌ ਛਿਹੱਤਰ ਟੋਟਲ ਯਾਤਰੀ। ਕੁਐਸਚਨ ਪੁੱਛਿਆ ਜਾਂਦਾ ਉਹਦੇ ਵਿੱਚ ਕੁੱਲ ਕਿੰਨੇ ਯਾਤਰੀ ਸੀ? ਤਿੰਨ ਸੌ ਛਿਹੱਤਰ, ਤਿੰਨ ਸੌ ਪਚੱਤਰ, ਤਿੰਨ ਸੌ ਉਨਾਨਵੇਂ ਆਪਸ਼ਨ ਦੇ ਵਿੱਚ ਲੱਗਿਆ ਜਾਂਦਾ ਹੈ, ਪਰ ਆਨਸਰ ਸਹੀ ਕੀ ਹੈ? ਤਿੰਨ ਸੌ ਛਿਹੱਤਰ, ਛਿਹੱਤਰ। ਜਦੋਂ ਇਹ ਪਹਿਲੀ ਵਾਰ ਇੱਥੋਂ ਇੱਥੋਂ ਚੱਲਿਆ ਸੀਗਾ ਚਾਰ ਅਪ੍ਰੈਲ ਉੱਨੀ ਸੌ ਚੌਦਾਂ ਨੂੰ, hongkong ਤੋਂ ਚੱਲਿਆ। ਪਹੁੰਚਿਆ ਕਦੋਂ ਉਹ? ਤੇਈ ਮਈ ਉੱਨੀ ਸੌ ਚੌਦਾਂ ਨੂੰ। ਹੁਣ ਦੇਖੋ, ਅਪ੍ਰੈਲ, ਮਈ, ਅਗਲੇ ਮਹੀਨੇ ਪਹੁੰਚ ਗਿਆ। ਚਾਰ ਅਪ੍ਰੈਲ ਨੂੰ ਚੱਲਿਆ ਸੀਗਾ। ਜਿਹੜਾ ਅਪ੍ਰੈਲ ਦਾ ਮਹੀਨਾ ਕਿੰਨੇ ਦਾ ਕਿੰਨੇ ਦਿਨਾਂ ਦਾ ਹੁੰਦਾ ਹੈ?
ਤੀਹ। ਤੀਹ ਸਰ। ਤੀਹ ਦਾ ਹੁੰਦਾ।
ਤੀਹ ਦਾ ਹੁੰਦਾ ਹੈ ਤੇ ਮਈ ਦਾ ਤਾਰੇ ਪੂਰਾ ਨਹੀਂ ਹੋਇਆ ਗਿਆ। ਦੇਖੋ, ਇਹਦੇ ਵਿੱਚ ਇਹਨੇ ਛੱਬੀ ਦਿਨ ਇੱਥੇ ਲੈ ਲਏ,
ਥਰਟੀ ਅਪ੍ਰੈਲ।
ਛੱਬੀ ਦਿਨ ਇੱਥੇ ਲੈ ਲਏ, ਤੇਈ ਦਿਨ ਇੱਥੇ ਲੈ ਲਏ, ਛੱਬੀ ਦੇ ਤੇਈ, ਛੱਬੀ ਦੇ ਤੇਈ, ਉਣਤਾਲੀ, ਉਣਤਾਲੀ, ਉਣੰਜਾ ਦਿਨਾਂ ਦੇ ਵਿੱਚ ਇਹ ਜਹਾਜ਼ ਇੱਥੇ ਪਹੁੰਚ ਜਾਂਦਾ ਹੈ ਵੈਨਕੂਵਰ 'ਚ। ਵੈਨਕੂਵਰ ਉਹੀ ਸ਼ਹਿਰ ਹੈ, canda ਦਾ ਬਹੁਤ ਮਸ਼ਹੂਰ ਸ਼ਹਿਰ ਹੈ ਇਹ ਵੈਨਕੂਵਰ। ਅੱਜ ਕੱਲ੍ਹ ਲੋਕ ਵੈਨਕੂਵਰ ਦੇ ਵਿੱਚ ਜ਼ਿਆਦਾ ਲੋਕ ਰਹਿੰਦੇ ਨੇ, ਜਿਹੜੇ ਜਾਂਦੇ ਨੇ। ਵੈਨਕੂਵਰ 'ਚ ਪਹੁੰਚਿਆ। ਵੈਨਕੂਵਰ ਜਦੋਂ ਪਹੁੰਚ ਗਿਆ ਨਾ ਇਹ ਜਹਾਜ਼, ਉੱਥੇ ਜਾ ਕੇ ਪਹੁੰਚ ਗਿਆ। ਉੱਥੇ ਜਿਹੜੇ ਯਾਤਰੀ ਤੇ ਚੜੇ ਹੋਏ ਸੀ, ਛੇ ਤਿੰਨ ਸੌ ਛਿਹੱਤਰ ਲੋਕ ਸੀ ਭਾਰਤ ਦੇ ਜਿਹੜੇ ਚੜੇ ਹੋਏ ਸੀ, ਉਹ ਜਦੋਂ ਉਤਰੇ, ਇਹਨਾਂ ਨੂੰ ਉਤਰਨਾ ਦਿੱਤਾ ਗਿਆ। ਕਿਉਂ ਨਹੀਂ ਉਤਰਨ ਦਿੱਤਾ ਗਿਆ? ਇਹ ਗੱਲ ਪਹਿਲਾਂ ਵੀ ਦੱਸੀ ਗਈ ਹੈ ਕਿ ਜਿਹੜੀ america ਦੀ ਸਰਕਾਰ ਹੈ ਤੇ canda ਦੀ ਸਰਕਾਰ ਹੈ, ਉਹ ਭਾਰਤੀ ਲੋਕਾਂ ਨੂੰ ਅਲਾਉ ਨਹੀਂ ਕਰਦੀ। ਐ ਸਮਝ ਲਓ ਕਿ ਉਹ ਵੀਜ਼ਾ ਨਹੀਂ ਪ੍ਰੋਵਾਈਡ ਕਰਦੀ ਉਹਨਾਂ ਨੂੰ। ਉਹ ਨਹੀਂ ਕਹਿੰਦੀ ਵੀ ਇੱਥੋਂ ਦੇ ਲੋਕ ਇੱਥੇ ਆ ਕੇ ਬਸਣ।
ਉਹਨਾਂ ਨੂੰ ਉਤਰਨ ਨਹੀਂ ਦਿੱਤਾ ਗਿਆ, ਉਹ ਲੋਕਾਂ ਨੂੰ ਵਾਪਸ ਭੇਜਿਆ ਗਿਆ। ਮਜਬੂਰ ਹੋ ਗਏ, ਉਹ ਕਿੱਥੇ ਜਾਂਦੇ? ਪਰ ਉਹਦੇ ਵਿੱਚ ਕੁਝ ਲੋਕ ਸੀਗੇ ਜਿਹਦੇ ਵਿੱਚ ਬਾਈ ਯਾਤਰੀ ਸੀ, ਬਾਈ ਨੰਬਰ ਲਿਖਿਆ ਹੋਇਆ ਹੈ। ਤੂੰ ਵੀ ਆ ਜਾ, ਮੈਂ ਵੀ ਆ ਜਾ, ਤੂੰ ਦੋਨੋਂ ਬਾਈ ਸਾਡੇ ਕੋਲੇ ਆ ਜਾਓ। ਬਾਈ ਨੰਬਰ ਲਿਖਿਆ ਨਾ, ਤਾਂ ਬਾਈ ਨੰਬਰ ਉਹਨਾਂ ਨੇ ਲਿਆ ਵੀ ਤੁਸੀਂ ਆ ਜਾਓ। ਇਹਨਾਂ ਨੇ ਆਪਣੀ ਸਿਟੀਜ਼ਨਸ਼ਿਪ ਦਿਖਾਈ, ਇਹਨਾਂ ਕੋਲੇ ਕੈਨੇਡੀਅਨ ਸਿਟੀਜ਼ਨਸ਼ਿਪ ਸੀ, ਨਾਗਰਿਕਤਾ ਸੀਗੇ, ਇਹ ਦਿਖਾ ਕੇ ਇਹ ਤਾਂ ਉੱਥੇ ਰਹਿ ਗਏ, ਬਾਕੀ ਆ ਗਏ ਵਾਪਸ। ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਮੁੜ ਕੇ ਆਏ ਨਾ, ਫਿਰ ਇਹ ਵਾਪਸ ਹਾਂਗਕਾਂਗ ਜਾਂਦੇ ਨੇ ਪਹਿਲਾਂ ਵੀ ਆਪਾਂ ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਤਾਂ ਨਹੀਂ ਰਹਿ ਸਕੇ, ਆਪਾਂ ਹਾਂਗਕਾਂਗ ਜਾਂਦੇ ਹਾਂ, ਉੱਥੇ ਆਪਣੇ ਘਰ ਵੀ ਨੇ। ਕੁਝ ਲੋਕ ਜਦੋਂ ਹਾਂਗਕਾਂਗ ਦੀ ਬਜਾਏ ਸਿੰਗਾਪੁਰ ਉਤਰਨ ਦੀ ਕੋਸ਼ਿਸ਼ ਕਰਦੇ ਨੇ, ਉੱਥੇ ਉਤਰਨ ਦਿੱਤਾ ਗਿਆ ਤੇ ਮਤਲਬ ਫਸ ਗਏ। ਤਾਂ ਕੋਈ ਬੰਦਾ ਆਪਣੇ ਘਰ ਤੋਂ ਚੱਲਿਆ ਕਿਸੇ ਜਗ੍ਹਾ ਦੇ ਵਾਸਤੇ, ਉਹ ਉਤਰਨ ਦਿੱਤਾ ਗਿਆ, ਜਦੋਂ ਵਾਪਸ ਕਰਿਆ ਉੱਥੇ ਉਤਰਨ ਦਿੱਤਾ ਗਿਆ, ਤਾਂ ਫਸ ਗਏ। ਫਿਰ ਇਸ ਤੋਂ ਬਾਅਦ ਆਪਣੇ ਪੁੰ- ਜਿਹੜਾ ਪੰਜਾਬ ਪੰਜਾਬ ਸੀਗੇ, ਪੰਜਾਬ ਦੇ ਵਿੱਚ ਦੁਬਾਰੇ ਗੇੜੀ ਪਾਉਂਦੇ ਨੇ ਵੀ ਆਪਾਂ ਪੰਜਾਬ ਚੱਲਦੇ ਹਾਂ, ਹੋਰ ਤਾਂ ਆਪਣੇ ਕੋਲ ਕੁਛ ਰਹਿ ਹੀ ਨਹੀਂ ਹੈਗਾ, ਆਪਾਂ ਨੂੰ ਉਤਰਨ ਦਿੱਤਾ ਜਾਂਦਾ ਹੈਗਾ। ਫਿਰ ਉਸ ਤੋਂ ਬਾਅਦ ਇਹ ਬਹੁਤਿਆਂ ਦੇ ਉੱਥੇ ਬਹੁਤ ਬਹੁਤ ਸਾਰੇ ਲੋਕਾਂ ਦੇ ਘਰ ਸੀ, ਘਰੇ ਉਤਰਨ ਦਿੱਤਾ ਗਿਆ। ਉਨੱਤੀ ਸਤੰਬਰ ਦੀ ਗੱਲ ਹੈ ਉੱਨੀ ਸੌ ਚੌਦਾਂ ਦੀ। ਹੁਣ ਦੇਖੋ ਪਰਸਨ ਕਿੱਥੋਂ ਚੱਲੇ ਹੋਏ ਸੀ, ਅਪ੍ਰੈਲ ਤੋਂ ਚੱਲੇ, ਸਤੰਬਰ ਆ ਗਿਆ, ਬਹੁਤ ਟਾਈਮ ਲੱਗ ਗਿਆ ਨੂੰ, ਪਾਣੀ ਦੇ ਵਿੱਚ ਗਿਰ ਰਹੇ ਨੇ। ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ ਜਹਾਜ਼ ਕਲਕੱਤਾ ਦੇ bajj bajj ghat ਦੇ ਉਤਰਿਆ, ਰੁਕਿਆ। bajj bajj ghat ਹੈ ਕਲਕੱਤਾ ਦੇ ਵਿੱਚ ਹੈ, ਹੁਣ ਕਲਕੱਤਾ ਵਾਲੇ ਬੰਦਰਗਾਹ ਨਹੀਂ ਹੈ, ਉੱਥੇ ਜਾ ਕੇ ਪਹੁੰਚਿਆ ਇਹ। ਅੰਗਰੇਜ਼ਾਂ ਦਾ ਬਾਹਰ ਨੂੰ ਕਬਜ਼ੇ 'ਚ ਲੈ ਲਿਆ ਗਿਆ ਤੇ ਬਹੁਤ ਸਾਰੇ ਯਾਤਰੀਆਂ ਨੂੰ ਪੈਦਲ ਪੰਜਾਬ ਜਾਣ ਵਾਸਤੇ ਕਿਹਾ ਗਿਆ ਵੀ ਤੁਸੀਂ ਪੈਦਲ ਜਾਓ। ਪਰ ਜਿਹੜੇ ਇਹਦੇ ਯਾਤਰੀ ਸੀਗੇ ਨਾ, ਉਹਨਾਂ ਨੇ ਜੱਥੇ ਦੇ ਰੂਪ ਦੇ ਵਿੱਚ ਆਪਦੇ ਆਪ ਨੂੰ ਸੰਗਠਿਤ ਕੀਤਾ, ਇਕੱਠਾ ਕਰ ਲਿਆ। ਗੁਰੂ ਗ੍ਰੰਥ ਸਾਹਿਬ ਸੀਗਾ ਜਿਹੜਾ ਉਹਨਾਂ ਨੇ ਸਿਰ ਤੇ ਚੱਕਿਆ ਹੋਇਆ ਸੀ, ਰੱਖ ਲਿਆ। ਉਸ ਤੋਂ ਬਾਅਦ ਇਹਨਾਂ ਨੇ ਸੋਚ- ਸੋਚਿਆ ਕਿ ਆਪਾਂ ਕਲਕੱਤੇ ਕਨੀ ਅੱਗੇ ਵਧਾਂ, bajj bajj ghat ਪਿੱਛੇ ਰਹਿ ਜਾਂਦਾ ਹੈ, ਕਲਕੱਤਾ ਅੱਗੇ ਹੈ ਸਾਰਾ। ਇਹ ਬੰਦਰਗਾਹ ਹੈ ਜਿਹੜੀ bajj bajj ghat ਹੈ, ਠੀਕ ਹੈ। ਇਹ ਬੰਦਰਗਾਹ ਸੀ ਜਿਹੜੀ bajj bajj ghat ਹੈ, ਇਹਨੂੰ ਫਿਰ ਉਹ ਕਹਿੰਦੇ ਨੇ ਆਪਾਂ ਕੋਸਟਲ ਏਰੀਆ, ਠੀਕ ਹੈ। ਕੋਸਟਲ ਹੈ ਇਹ ਬੰਦਰਗਾਹ, ਪਾਣੀ ਦੇ ਨਾਲ ਲੱਗਦਾ। ਇੱਥੇ ਉੱਤਰ ਕੇ ਅੱਗੇ ਸੋਚਦੇ ਨੇ ਕਿ ਆਪਾਂ ਕਲਕੱਤੇ ਕਨੀ ਅੱਗੇ ਵਧਦੇ ਹਾਂ, ਠੀਕ ਹੈ ਨਾ। ਬਹੁਤ ਸਾਰਾ ਮਤਲਬ ਕਿ ਬਹੁਤ ਸਾਰੇ ਲੋਕ ਇਕੱਠੇ ਹੋ ਗਏ, ਗੁਰੂ ਗ੍ਰੰਥ ਸਾਹਿਬ ਨੇ ਸਿਰ ਤੇ ਰੱਖਿਆ ਹੋਇਆ ਸੀਗਾ। ਇਸ ਤੋਂ ਬਾਅਦ ਅੱਗੇ ਵਧਦੇ ਨੇ। ਉੱਥੇ ਜਦੋਂ ਤੁਰਨ ਲੱਗਦੇ ਨੇ ਨਾ, ਉਹਨਾਂ ਦੇ ਅੰਗਰੇਜ਼ ਪਿੱਛੋਂ ਦੀ ਗੋਲੀਆਂ ਮਾਰ ਦਿੰਦੇ ਨੇ। ਜਦੋਂ ਗੋਲੀਆਂ ਮਾਰਦੇ, ਉਨ- ਉੱਨੀ ਸਿੱਖ ਸੀਗੇ ਉੱਥੇ ਮਾਰੇ ਜਾਂਦੇ ਨੇ ਤੇ ਬਹੁਤ ਸਾਰੇ ਜ਼ਖਮੀ ਹੋ ਜਾਂਦੇ ਨੇ। ਕਿੰਨੇ ਸਿੱਖ ਮਾਰੇ ਜਾਂਦੇ ਨੇ ਕੁਐਸਚਨ ਪੁੱਛਿਆ ਜਾਂਦਾ, ਕਿੰਨੇ ਲੋਕ ਉਤਰੇ ਸੀ ਰੱਖਿਆ ਕੁਐਸਚਨ ਪੁੱਛਿਆ ਜਾਂਦਾ, ਕਿੰਨੇ ਲੋਕਾਂ ਨੂੰ ਸਿਟੀਜ਼ਨਸ਼ਿਪ ਸੀ ਕੁਐਸਚਨ ਪੁੱਛਿਆ ਜਾਂਦਾ, ਕਿੰਨੇ ਹਿੰਦੂ ਸੀਗੇ ਕੁਐਸਚਨ ਪੁੱਛਿਆ ਜਾਂਦਾ, ਕਿੰਨੇ ਮੁਸਲਮਾਨ ਸੀ ਪੁੱਛਿਆ ਜਾਂਦਾ, ਟੋਟਲ ਕਿੰਨੇ ਸੀ ਪੁੱਛਿਆ ਜਾਂਦਾ। ਉੱਨੀ ਸਿੱਖ ਸੀਗੇ ਜਿਹੜੇ ਮਾਰੇ ਗਏ, ਬਾਕੀ ਸਾਰੇ ਬਹੁਤ ਸਾਰੇ ਜ਼ਖਮੀ ਹੋ ਗਏ। ਬਾਬਾ ਗੁਰ- ਜੇ ਗੁਰਦਿੱਤ ਸਿੰਘ ਸੀ, ਅਠਾਈ ਹੋਰ ਸਾਥੀ ਸੀਗੇ, ਉਹ ਭੱਜ ਕੇ ਨਿਕਲ ਗਏ। ਅਠਾਈ ਦੇ ਨਾਲ ਗੁਰਦਿੱਤ ਸਿੰਘ ਸੀਗਾ ਜਿਹੜੇ ਭੱਜ ਜਾਂਦੇ ਨੇ, ਬਾਕੀਆਂ ਨੂੰ ਹਿਰਾਸਤ ਵਿੱਚ ਲੈ ਲਿਆ ਜਾਂਦਾ ਤੇ ਪੰਜਾਬ ਭੇਜ ਦਿੱਤਾ ਜਾਂਦਾ ਹੈ। ਇਹਦਾ ਮਤਲਬ ਇਹ ਸੀਗਾ, ਜਦੋਂ ਇਹ ਉੱਥੇ ਉਤਰੇ, ਜਦੋਂ ਟ੍ਰੇਨ ਕਰੀ ਵੀ ਜਾਂਦੇ ਸੀ ਨਾ, ਤਾਂ ਵੀ ਇਹ ਗੋਲੀਆਂ ਮਾਰਦੇ ਸੀਗੇ ਨਾ, ਲੁਕ ਲੁਕ ਕੇ ਆਉਣਾ ਪਿਆ ਪੰਜਾਬ 'ਚ ਉਸ ਵਕਤ, ਇੰਨੀ ਮਾੜੀ ਹਾਲਾਤ ਸੀਗੇ। ਇਸ ਕਰਕੇ ਬਹੁਤ ਮਸ਼ਹੂਰ ਹੈ। ਤਾਂ ਹੀ ਤਾਂ ਉੱਥੇ ਜੇ ਕਾਮਾਗਾਟਾ ਮਾਰੂ ਜਹਾਜ਼ ਦਾ ਜਿਹੜਾ ਸੀਨ ਹੁਣ ਲਾ ਕੇ ਜਾ ਕੇ ਵੈਨਕੂਵਰ ਦੇ ਵਿੱਚ ਸੋਚ ਸੀਗਾ ਜਿਹੜਾ ਜਿਹਦਾ ਦਲਜੀਤ ਦੋਸਾਂਝ, ਉਹ ਰੋਣ ਲੱਗ ਜਾਂਦਾ ਉੱਥੇ ਜਾ ਕੇ।
ਦਲਜੀਤ।
ਉਹ ਕਹਿੰਦਾ ਸਾਡੇ ਲੋਕਾਂ ਦੇ ਉੱਤਰ ਦਿੱਤਾ ਗਿਆ, ਕਹਿੰਦਾ ਅੱਜ ਦੇਖੋ ਅਸੀਂ ਵਸਦੇ ਹਾਂ ਉਰੇ, ਕਿਉਂਕਿ ਪੰਜਾਬੀ ਨੇ ਜ਼ਿਆਦਾਤਰ ਤਾਂ ਉੱਥੇ, ਕਹਿੰਦਾ ਦੇਖੋ ਅਸੀਂ ਵਸਦੇ ਹਾਂ ਅੱਜ ਅਸੀਂ ਉਰੇ, ਠੀਕ ਹੈ। ਇਸ ਕਰਕੇ ਕਾਮਾਗਾਟਾ ਮਾਰੂ ਜਹਾਜ਼ ਦੇ ਜਿੰਨੇ ਕੁਐਸਚਨਸ ਨੇ ਸਾਰੇ ਪਤਾ ਹੋਣੇ ਚਾਹੀਦੇ ਨੇ। ਕਿੰਨੇ ਲੋਕ ਸੀਗੇ? ਤਿੰਨ ਸੌ ਛਿਆਸੀ ਲੋਕ ਸੀ।
ਜਿਹਦੇ ਵਿੱਚੋਂ ਬਾਰਾਂ ਸੀਗੇ ਹਿੰਦੂ, ਚੌਵੀ ਸੀਗੇ ਮੁਸਲਮਾਨ। ਬਾਈ ਕੋਲ ਸਿਟੀਜ਼ਨਸ਼ਿਪ ਸੀਗੇ, ਉਹ ਵੈਨਕੂਵਰ ਉਤਰ ਜਾਂਦੇ ਨੇ, ਬਾਕੀਆਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ। ਹਾਂਗਕਾਂਗ ਆਉਣ ਦੇ ਦੁਬਾਰਾ ਫਿਰ ਕੋਸ਼ਿਸ਼ ਕਰਦੇ ਆ, ਕੋਈ ਸਿੰਗਾਪੁਰ, ਉੱਥੇ ਉਹਨਾਂ ਦੇ ਘਰ ਹੁੰਦੇ ਨੇ, ਪਰ ਉਹਨੂੰ ਦੁਬਾਰਾ ਉਤਰਨ ਨਹੀਂ ਦਿੱਤਾ ਜਾਂਦਾ। ਦੁਬਾਰਾ ਕੋਸ਼ਿਸ਼ ਕਰਦੇ ਆਪਾਂ ਪੰਜਾਬ ਚੱਲਦੇ ਹਾਂ। ਕਲਕੱਤਾ ਦੇ bajj bajj ghat ਤੇ ਉਤਰਦੇ ਨੇ। ਕਲਕੱਤਾ ਦੇ bajj bajj ghat ਤੇ ਉਤਰਦੇ ਨੇ ਜਦੋਂ, ਉਹਨਾਂ ਕੋਲੇ ਗੁਰੂ ਗ੍ਰੰਥ ਸਾਹਿਬ ਹੁੰਦਾ ਬਿਰਾਜਮਾਨ। ਉਹ ਸਿਰ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਰੱਖ ਕੇ ਉਸ ਤੋਂ ਬਾਅਦ ਕਲਕੱਤੇ ਕਨੀ ਵੱਧਦੇ ਨੇ। ਜੋ ਕਲਕੱਤਾ ਸਾਹਿਬ ਕਨੀ ਵੱਧਦੇ ਨੇ ਉਹ, ਜਿਹਦੇ ਕਾਰਨ ਉਹਨਾਂ ਦੇ ਪਿੱਛੋਂ ਦੀ ਗੋਲੀ ਚਲਾਈ ਜਾਂਦੀਆਂ ਨੇ। ਉਹਦੇ ਵਿੱਚ ਉੱਨੀ ਸਿੱਖ ਸੀਗੇ ਜਿਹੜੇ ਮਾਰੇ ਜਾਂਦੇ ਨੇ, ਬਾਕੀਆਂ ਨੂੰ ਬਹੁਤ ਸਾਰੇ ਜ਼ਖਮੀ ਹੋ ਜਾਂਦੇ ਨੇ। baba gurdit singh ਤੇ ਅਠਾਈ ਹੋਰ ਸਿੱਖ ਸੀਗੇ, ਜਿਹਦੇ ਕਾਰਨ ਉਹ ਬਚ ਕੇ ਨਿਕਲ ਜਾਂਦੇ ਨੇ, ਚਲੇ ਜਾਂਦੇ ਨੇ। ਉਸ ਤੋਂ ਬਾਅਦ ਬਾਕੀਆਂ ਨੂੰ ਪੰਜਾਬ 'ਚ ਭੇਜ ਦਿੱਤਾ, ਬੰਦੀ ਬਣਾ ਲਿਆ ਜਾਂਦਾ ਹੈ, ਪੰਜਾਬ ਭੇਜ ਦਿੱਤਾ ਜਾਂਦਾ ਹੈ। ਠੀਕ ਹੈ, ਇਹ ਸਾਰੀ ਕਹਾਣੀ ਕਾਮਾਗਾਟਾ ਮਾਰੂ ਜਹਾਜ਼ ਦੀ ਸੀ। ਕੰਪਨੀ ਦਾ ਨਾਮ ਯਾਦ ਰੱਖਣਾ guru nanak navigation ਹੈ। ਠੀਕ ਹੈ, ਮੰਤਵ ਕੀ ਸੀਗਾ? canda ਤੇ america ਦੇ ਵਿੱਚ ਲੋਕਾਂ ਨੂੰ ਸੈੱਟ ਕਰਨਾ, ਕਿਉਂਕਿ ਉੱਥੋਂ ਜਿਹੜੇ ਲੋਕ ਜਾਂਦੇ ਸੀਗੇ ਉਹਦੀ ਹਾਲਤ ਬਹੁਤ ਖਰਾਬ ਸੀ, ਦੁਰਗਤੀ ਹਾਲਤ ਸੀਗੀ। ਇਹ ਸਾਰੀਆਂ ਗੱਲਾਂ ਯਾਦ ਰੱਖਣੀਆਂ ਪੈਣਗੀਆਂ, ਲੌਜੀਕਲ ਯਾਦ ਰੱਖੋ, ਸਟੋਰੀ ਬਣਾ ਕੇ ਰੱਖੋ ਦਿਮਾਗ 'ਚ। ਜਿੰਨੀਆਂ ਸਟੋਰੀਆਂ ਹਿਸਟੋਰੀਕਲ ਯਾਦ ਰਹਿਣਗੀਆਂ, ਕੋਈ ਚੀਜ਼ ਯਾਦ ਨਹੀਂ ਰਹੇਗੀ। ਪੁਆਇੰਟ ਐਵੇਂ ਯਾਦ ਰਹਿੰਦੇ, ਯਾਦ ਕਰਨੇ ਪੈਂਦੇ ਨੇ। ਵੈਸੇ ਤਾਂ ਪੁਆਇੰਟ ਕੋਈ ਇਹੋ ਜਿਹਾ ਹੈ ਵੀ ਨਹੀਂ ਜਿਹੜਾ ਮੈਂ ਨਾ ਯਾਦ ਕਰਾਇਆ ਹੋਵੇ। ਕਦੋਂ ਸਟਾਰਟ ਹੋਇਆ? ਉੱਨੀ ਸੌ ਚੌਦਾਂ ਦੀ ਗੱਲ ਹੈ ਸਾਰੀ। ਕਦੋਂ ਕਿੱਥੋਂ ਕਦੋਂ ਨਿਕਲਦਾ ਇਹ? ਚਾਰ ਅਪ੍ਰੈਲ ਨੂੰ, ਤੇਈ ਮਈ ਨੂੰ ਇੱਥੇ ਪਹੁੰਚ ਜਾਂਦਾ ਹੈ। ਉਸ ਤੋਂ ਬਾਅਦ ਲਾਸਟ ਵਾਲੀ ਗੱਲ ਸੀਗੀ, ਜਦੋਂ ਇਹ ਕਲਕੱਤੇ ਪਹੁੰਚਿਆ, ਉਨੱਤੀ ਸਤੰਬਰ ਨੂੰ ਪਹੁੰਚਦਾ ਹੈ। ਉਨੱਤੀ ਸਤੰਬਰ, ਉਨੱਤੀ ਲਿਖਿਆ ਹੋਇਆ ਨਾ, ਉਨੱਤੀ ਸਤੰਬਰ, ਸਤੰਬਰ ਨੂੰ ਪਹੁੰਚਦਾ ਹੈ ਉੱਨੀ ਸੌ ਚੌਦਾਂ ਚ। ਠੀਕ ਹੈ, ਦੇਖੋ ਉਸ ਤੋਂ ਬਾਅਦ ਕਿੰਨਾ ਸਮਾਂ ਲੱਗਦਾ, ਚੌਵੀ ਬਾਰਾਂ ਤਿੰਨ ਸੌ ਛਿਹੱਤਰ ਨੰਬਰ ਯਾਦ ਰੱਖਣਾ ਹੈ। ਕਲੀਅਰ? ਇਹ ਸੀ ਕਹਾਣੀ ਕਾਮਾਗਾਟਾ ਮਾਰੂ ਜਹਾਜ਼ ਦੀ।